ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਜਿੰਦਾਬਾਦ। ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਜਿੰਦਾਬਾਦ। ਮੈਡਮ ਜੀ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਜਿੰਦਾਬਾਦ। ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਜਿੰਦਾਬਾਦ। ਮੈਡਮ ਜੀ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਹਰ ਹਰ ਮੋਦੀ।
ਜਿੱਦਾਂ ਜਿੱਦਾਂ 1 ਜੂਨ ਦਾ ਡੇਟ ਨੇੜੇ ਆ ਰਹੀ ਆ, ਇਲੈਕਸ਼ਨ ਦੀ ਡੇਟ ਨੇੜੇ ਆ ਰਹੀ ਆ, ਉਦਾਂ ਉਦਾਂ ਜਿਹੜਾ ਚੋਣ ਪ੍ਰਚਾਰ ਆ ਉਹ ਸਿਖਰਾਂ ਤੇ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਕਿ ਭਾਜਪਾ ਵੱਲੋਂ, ਅਨੀਤਾ ਸੋਮ ਪ੍ਰਕਾਸ਼ ਜੀ ਵੱਲੋਂ ਇੱਕ ਰਾਵਲਪਿੰਡੀ ਤੋਂ ਬਹੁਤ ਵਿਸ਼ਾਲ ਟਰੈਕਟਰ ਮਾਰਚ ਜਿਹੜਾ ਕੱਢਿਆ ਗਿਆ, ਜਿਸ ਦੇ ਵਿੱਚ ਸੈਂਕੜੇ ਹਜ਼ਾਰਾਂ ਕਰੀਬ ਨੌਜਵਾਨ ਜਿਹੜੇ ਆ ਉਹ ਇਸ ਮੌਕੇ ਤੇ ਪਹੁੰਚੇ ਆ। ਤੇ ਸਾਡਾ ਇਸ ਦੇਵ ਸ਼ਰਮਾ ਜੋ ਸੀਨੀਅਰ ਨੇਤਾ ਨੇ। ਦੇਵ ਜੀ, ਕਿੱਦਾਂ ਤੁਸੀਂ ਆ ਰਹੇ ਹੋ ਪਿੱਛੋਂ, ਕਿੱਦਾਂ ਦਾ ਮਾਹੌਲ ਜੀ?
ਮੈਂ ਇਸ ਗੱਲ ਤੇ ਬਹੁਤ ਖੁਸ਼ ਹਾਂ ਕਿ ਅੱਜ ਕਿਸਾਨ ਭਰਾਵਾਂ ਨੇ ਅਨੀਤਾ ਸੋਮ ਪ੍ਰਕਾਸ਼ ਦੇ ਹੱਕ ਦੇ ਵਿੱਚ ਜਿਹੜੀ ਟਰੈਕਟਰ ਰੈਲੀ ਕੀਤੀ ਹੈ, ਇਹਦਾ ਸਾਰਾ ਹੀ ਸ਼੍ਰੇਅ ਸੋਨੂ ਰਾਵਲਪਿੰਡੀ, ਗਗਨ ਸੋਨੀ, ਜਿਹੜੇ ਦਿਲ ਲਾ ਕੇ ਦਿਨ ਰਾਤ ਇਹ ਕੰਮ ਕਰਕੇ ਆਪਣੇ ਕਿਸਾਨ ਭਰਾਵਾਂ ਦੇ ਨਾਲ ਮਿਲ ਕੇ ਅਨੀਤਾ ਸੋਮ ਪ੍ਰਕਾਸ਼ ਦੀ ਜਿੱਤ ਨੂੰ ਪੱਕਾ ਹੀ ਕਰਨ ਦੇ ਲਈ ਇਹਨਾਂ ਨੇ ਰਾਤ ਦਿਨ ਕਰਕੇ ਅੱਜ ਕਿਸਾਨ ਰੈਲੀ ਕੱਢੀ, ਟਰੈਕਟਰ ਰੈਲੀ। ਮੈਂ ਇੰਨਾ ਇਕੱਠ ਅੱਜ ਤੱਕ ਫਗਵਾੜੇ ਦੇ ਵਿੱਚ ਕਦੀ ਵੀ ਨਹੀਂ ਦੇਖਿਆ। ਇੰਨਾ ਇਕੱਠ, ਯੁਵਾ ਦਾ, ਮੁੰਡਿਆਂ ਦਾ ਇਕੱਠ, ਜਿਹੜੇ ਆਪਣੇ ਦਿਲੋਂ ਆਪਣੇ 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 ਟਰੈਕਟਰ ਘਰਾਂ ਤੋਂ ਲੈ ਕੇ ਜਿੱਦਾਂ ਕਦੀ ਕਿਸੇ ਹੋਰ ਰੈਲੀਆਂ ਤੇ ਜਾਂਦੇ ਸੀ, ਅੱਜ ਆਪਣੇ ਅਨੀਤਾ ਸੋਮ ਪ੍ਰਕਾਸ਼ ਜੀ ਦੇ ਹੱਕ ਦੇ ਵਿੱਚ ਫਗਵਾੜਾ ਆਇਆ। ਮੈਂ ਕਿਸਾਨ ਭਰਾਵਾਂ ਦਾ, ਸੋਨੂ ਰਾਵਲਪਿੰਡੀ, ਗਗਨ ਸੋਨੀ ਦਾ ਆਪਣੇ ਵੱਲੋਂ, ਪਾਰਟੀ ਵੱਲੋਂ ਬੜਾ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਰਾ ਹੀ ਮਾਹੌਲ ਹੀ ਬਦਲ ਦਿੱਤਾ।
ਅਸੀਂ ਦੇਖ ਰਹੇ ਹਾਂ ਕਿ ਅਨੀਤਾ ਸੋਮ ਪ੍ਰਕਾਸ਼ ਜੀ ਵੀ ਜਿਹੜੇ ਆ ਉੱਥੇ ਪਹੁੰਚ ਰਹੇ ਨੇ। ਗਗਨ ਸੋਨੀ, ਗਗਨ ਸੋਨੀ ਆਏ ਜੀ ਨਾਲ। ਗਗਨ ਜੀ ਕਹਿੰਦੇ ਜਿਹੜਾ ਸਿਹਰਾ ਆ ਅੱਜ ਦੇ ਜਿਹੜਾ ਟਰੈਕਟਰ ਮਾਰਚ ਆ, ਉਹਦੇ ਬਹੁਤ ਵੱਡਾ ਯੋਗਦਾਨ ਤੁਹਾਡਾ ਰਿਹਾ, ਕਿੱਦਾਂ ਲੱਗਦਾ?
ਸਿਹਰਾ ਤੇ ਉਸ ਪਰਮਾਤਮਾ ਦੀ ਕਿਰਪਾ ਚਾਹੀਦੀ ਹੈ ਜਿਹਦੇ ਸਿਰ ਲਾਉਣਾ ਆ। ਅੱਜ ਸਾਡੇ ਲੋਕ ਸਭਾ ਹਲਕਾ ਹੁਸ਼ਿਆਰਪੁਰ ਦੇ ਵੋਟਰ, ਸਪੋਰਟਰ ਔਰ ਕਿਸਾਨਾਂ ਨੇ ਦੱਸਤਾ ਅਸੀਂ ਪ੍ਰਕਾਸ਼ ਜੀ ਦੇ ਹੱਕ ਦੇ ਵਿੱਚ ਅੱਜ ਉਹਨਾਂ ਨੇ ਬਹੁਤ ਹੀ ਵੱਡੀ ਤਾਦਾਦ ਦੇ ਵਿੱਚ ਰੈਲੀ ਕੱਢੀ ਹੈ ਟਰੈਕਟਰਾਂ ਦੀ। ਮੈਂ ਧੰਨਵਾਦੀ ਹਾਂ ਉਹਨਾਂ ਕਿਸਾਨਾਂ ਦਾ, ਉਹਨਾਂ ਜ਼ਿਮੀਂਦਾਰਾਂ ਦਾ, ਜਿਨ੍ਹਾਂ ਨੇ ਅੱਜ ਐਡੀ ਵਰ੍ਹਦੀ ਧੁੱਪ ਦੇ ਵਿੱਚ, 45-46 ਡਿਗਰੀ ਦੇ ਵਿੱਚ ਅੱਜ ਦੱਸਤਾ ਵੀ ਭਾਰਤੀ ਜਨਤਾ ਪਾਰਟੀ ਦੇ ਹੱਕ ਵਿੱਚ ਰੈਲੀ ਕੱਢ ਕੇ।
ਧੰਨਵਾਦ ਜੀ। ਤੁਸੀਂ ਦੇਖ ਰਹੇ ਹੋ ਕਿੱਦਾਂ ਟਰੈਕਟਰਾਂ ਉੱਤੇ ਝੰਡੇ ਲਾ ਕੇ ਜਿਹੜਾ ਆ ਮਾਰਚ ਆ ਉਹ ਇੱਥੇ ਪਹੁੰਚਿਆ ਆ। ਇਸ ਜਿਹੜੀ ਰਸੋਈ ਆ, ਜਿਹੜੀ ਜਿੱਥੇ ਆਫਿਸ ਵੀ ਕਿਹਾ ਜਾਂਦਾ, ਅਨੀਤਾ ਸੋਮ ਪ੍ਰਕਾਸ਼ ਜੀ ਦਾ ਆਫਿਸ ਆ, ਉੱਥੇ ਜਾ ਕੇ ਜਿਹੜੀ ਆ ਇਹਦੀ ਸਮਾਪਤੀ ਆ ਮਾਰਚ ਦੀ ਹੋਣੀ ਆ। ਟਰੈਕਟਰਾਂ ਦੀਆਂ ਲਾਈਨਾਂ ਜਿਹੜੀਆਂ ਬਹੁਤ ਦੂਰ ਤੱਕ ਲੱਗੀਆਂ ਹੋਈਆਂ, ਜਿਹਨਾਂ ਜਾਮ ਵੀ ਲੱਗਿਆ ਆ ਤੇ ਬਹੁਤ ਦੂਰ ਤੱਕ ਆ, ਜਿੱਥੇ ਤਾਈਂ ਸਾਡੀ ਨਿਗਾਹ ਜਾਂਦੀ ਆ ਉੱਥੇ ਤੱਕ ਜਿਹੜੇ ਟਰੈਕਟਰ ਆ ਉਹ। ਕੀ ਕਹਿਣਾ ਚਾਹੁੰਦੇ ਜੀ ਤੁਸੀਂ?
ਬਾ ਕੋਈ ਨਹੀਂ, ਅੱਤ ਕਰਾਈਓ, ਫਗਵਾੜਾ ਕੀਤਾ ਹੈ ਜਾਮ ਪੂਰਾ।
ਜਾਮ ਹੋ ਗਿਆ ਪੂਰਾ ਹੈ। ਤੇ ਆਹ ਦੇਖੋ ਕਿ ਨੌਜਵਾਨ ਜਿਹੜੇ ਆ ਟਰੈਕਟਰਾਂ ਤੇ ਚੜ੍ਹੇ ਹੋਏ ਆ। ਹਾਂਜੀ।
ਬੀਜੇਪੀ ਦੀ ਓਕੇ ਰਿਪੋਰਟ ਆ ਜੀ, ਓਕੇ ਰਿਪੋਰਟ ਪੂਰੀ ਕਰਾ ਕੇ ਛੱਡਾਂਗੇ ਜੀ।
ਕਿਹੜਾ ਪਿੰਡ ਆ?
ਪਿੰਡ ਨਰੂੜ ਆ ਜੀ ਆਪਣਾ, ਨਰੂੜ ਪੁਆਇੰਟ। ਹਾਂ ਜੀ, ਨਰੂੜ।
ਦੇਖੋ, ਨੌਜਵਾਨ ਟਰੈਕਟਰਾਂ ਤੇ ਚੜੇ ਹੋਏ ਆ, ਝੰਡੇ ਲੱਗੇ ਹੋਏ ਆ ਤੇ ਹਰ ਕੋਈ ਜਿਹੜਾ ਆ ਇੱਥੇ ਜਾ ਕੇ ਸਮਾਪਤੀ ਹੋਣੀ ਆ ਮਾਰਚ ਦੀ, ਇਸ ਨੂੰ ਲੈ ਕੇ। ਤੁਸੀਂ ਇਹ ਦੇਖੋ, ਆਹ ਦੇਖੋ ਕਿ ਇਸ ਤਰੀਕੇ ਨਾਲ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਟਰੈਕਟਰ ਜਿਹੜੇ ਆ ਉਹ ਆਏ ਹੋਏ ਨੇ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਕਹਿੰਦੇ ਆ ਜੀ?
ਹਾਂਜੀ, ਅੱਜ ਭਾਰਤੀ ਜਨਤਾ ਪਾਰਟੀ ਦੀ ਰੈਲੀ, ਟਰੈਕਟਰ ਰੈਲੀ ਬਹੁਤ ਹੀ ਬਹੁਤ ਸੋਹਣੀ ਇਹ ਫਗਵਾੜੇ ਵਿੱਚ ਨਿਕਲ ਰਹੀ ਹੈ। ਕੱਲੇ ਕੱਲੇ ਨੇ ਕਮਲ ਦੇ ਫੁੱਲ ਤੇ ਮੋਹਰ ਲਾ ਕੇ 1 ਤਰੀਕ ਨੂੰ ਸ਼੍ਰੀਮਤੀ ਸਮ੍ਰਿਤੀ ਸੋਮ ਪ੍ਰਕਾਸ਼ ਨੂੰ ਕਾਮਯਾਬ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਕਿ ਸਾਰੇ ਟਰੈਕਟਰਾਂ ਵਾਲੇ ਜਿਹੜੇ ਆ ਉਹ ਨਾਲ ਦੀ ਨਾਲ ਇਲੈਕਸ਼ਨ ਨੂੰ ਲੈ ਕੇ ਮੈਸੇਜ ਵੀ ਦੇ ਰਹੇ ਆ ਤੇ ਆਪਾਂ ਦੇਖ ਸਕਦੇ ਹਾਂ, ਜਿੱਧਰ ਨੂੰ ਮਰਜ਼ੀ ਦੇਖ ਲਈਏ, ਟਰੈਕਟਰਾਂ ਦੀਆਂ ਲਾਈਨਾਂ ਨੇ, ਟਰੈਕਟਰ ਸਜਾਏ ਹੋਏ ਨੇ। ਤੇ ਇਹ ਕਹਿਣਾ ਇੱਥੇ ਜ਼ਰੂਰੀ ਆ ਕਿ ਇਹ ਸਾਰੇ ਟਰੈਕਟਰ ਆਪਾਂ ਦੇਖ ਸਕਦੇ ਹਾਂ ਕਿ ਕਿਸਾਨਾਂ ਦੇ ਹੀ ਟਰੈਕਟਰ ਆ ਤੇ ਇਹ ਕਿਸਾਨ ਜਿਹੜੇ ਆ ਉਹ ਇਸ ਏਰੀਏ ਸਮਰਥਨ ਦਿੰਦੇ ਜਿਹੜੇ ਆ ਉਹ ਨਜ਼ਰ ਆ ਰਹੇ ਨੇ। ਕਾਕਾ, ਕਿੱਥੋਂ ਆਏ ਆ?
ਸ਼ੇਖੂਪੁਰ ਤੋਂ, ਸ਼ੇਖੂਪੁਰ ਨਸੀਰਾਬਾਦ। ਹਾਂਜੀ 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 ਹਾਂਜੀ।
ਸ਼ੇਖੂਪੁਰ ਤੋਂ ਆਏ ਆ ਜੀ। ਇਹ ਅਨੀਤਾ ਸੋਮ ਪ੍ਰਕਾਸ਼ ਦੇ ਜਿਹੜੀ ਫੈਮਿਲੀ ਮੈਂਬਰ ਆ, ਤੁਸੀਂ ਭੈਣ ਜੀ ਉਹਨਾਂ ਦੇ ਨਾ? ਹਾਂਜੀ ਹਾਂਜੀ, ਇਹ ਵੀ ਇੱਥੇ ਪਹੁੰਚੇ ਆ, ਕਿੱਦਾਂ ਲੱਗਦਾ ਜੀ?
ਬਹੁਤ ਖੁਸ਼ੀ ਹੈ ਜੀ, ਬੱਚੇ ਬਹੁਤ ਹੁੰਮ ਹੁਮਾ ਕੇ ਰੈਲੀ ਕੱਢੀ ਆ ਮੈਡਮ ਜੀ ਦੇ ਹੱਕ ਵਿੱਚ। ਅਸੀਂ ਸਾਰਾ ਪਰਿਵਾਰ ਫਗਵਾੜਿਆਂ ਦੇ ਵਾਸੀ ਵਾਲਿਆਂ ਦੇ, ਜਿੰਨਾ ਨੌਜਵਾਨ ਪੀੜ੍ਹੀ ਆ, ਸਭ ਦੇ ਬਹੁਤ ਬਹੁਤ ਥੈਂਕਫੁਲ ਆ ਜਿਨ੍ਹਾਂ ਨੇ ਇੰਨਾ ਸਾਥ ਦਿੱਤਾ।
ਕਈ ਲੋਕ ਭੁਲੇਖਾ ਵੀ ਖਾ ਜਾਂਦੇ ਨੇ, ਤੁਹਾਡੀ ਸ਼ਕਲ ਬਹੁਤ ਅਨੀਤਾ ਸੋਮ ਪ੍ਰਕਾਸ਼ ਜੀ ਨਾਲ ਮਿਲਦੀ ਆ, ਭੁਲੇਖਾ ਵੀ ਖਾਂਦੇ ਹੋਣੇ ਆ ਕਿ ਸ਼ਾਇਦ ਮੈਡਮ ਜਿਹੜੇ ਆ ਖੁਦ ਆਏ ਹੋਏ ਨੇ।
ਹਾਂਜੀ ਹਾਂਜੀ ਹਾਂਜੀ, ਅਸੀਂ ਤਿੰਨੋਂ ਸਿਸਟਰ ਇੱਕੋ ਜਿਹੀਆਂ ਹੀ ਆ, ਇੱਕੋ ਜਿਹੀਆਂ ਹੀ ਆ। ਲੋਕ ਭੁਲੇਖਾ ਬਹੁਤ ਖਾਂਦੇ ਆ। ਹੁਣ ਵੀ ਰਸਤੇ ਦੇ ਵਿੱਚ ਕਹਿ ਰਹੇ ਸੀਗੇ, ਅਸੀਂ ਕਿਹਾ ਅਨੀਤਾ ਸੋਮ ਪ੍ਰਕਾਸ਼ ਜਾ ਰਹੇ ਆ। ਹਾਂ, ਭੁਲੇਖਾ।
ਅੱਜ ਤੁਸੀਂ ਕਹਿੰਦੇ ਜੀ ਹਰੇਕ ਵਾਰੀ ਇਲੈਕਸ਼ਨ ਤੇ ਆਪਾਂ ਮਿਲਦੇ ਆ।
ਬਹੁਤ ਬਹੁਤ ਧੰਨਵਾਦ ਤੇ ਸਾਨੂੰ ਬੜੀ ਖੁਸ਼ੀ ਆ ਵੀ ਲੋਕ ਨੌਜਵਾਨ ਮੰਡ ਸਾਹਿਬ ਦੀ ਛਤਰ ਛਾਇਆ ਹੇਠ ਸਹਿਯੋਗ ਦੇ ਰਹੇ ਆ। ਪਹਿਲੀ ਵਾਰੀ ਇੱਕ ਇੰਨਾ ਟਰੈਕਟਰ ਦਾ ਇਕੱਠ ਦੇਖਿਆ। ਇਹ ਪ੍ਰਮਾਤਮਾ ਕਰੇ ਤੇ ਪਹਿਲੀ ਤਰੀਕ ਨੂੰ ਵੀ ਇਹ ਤੋਂ ਵੱਡਾ ਇਕੱਠ ਨਿਕਲੇ ਤੇ ਮੰਡ ਸਾਹਿਬ ਦੀ ਜੈ ਜੈਕਾਰ ਹੋਵੇ ਤੇ ਮੋਦੀ ਸਾਹਿਬ ਦੀ ਜੈ ਜੈਕਾਰ ਹੋਵੇ।
ਮੰਡ ਸਾਹਿਬ, ਕਿੱਦਾਂ ਕੀ ਕਹਿੰਦੇ ਜੀ? ਤੁਸੀਂ ਕੀ ਦੇਖਦੇ ਹੋ ਜਿਹੜਾ ਇਹ ਇੰਨਾ ਟਰੈਕਟਰਾਂ ਦਾ ਆਪਾਂ ਮਾਰਚ ਦੇਖਿਆ, ਸੈਂਕੜਿਆਂ ਦੀ ਤਾਦਾਦ ਦੇ ਵਿੱਚ ਜਿਹੜਾ ਟਰੈਕਟਰ ਸੀ, ਕੀ ਕਹਿਣਾ ਚਾਹੁੰਦੇ ਹੋ?
ਇਹ ਜਿਹੜਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਜੀ ਦਾ ਪਿਆਰ, ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਦਾ ਪਿਆਰ ਆ। ਅੱਜ ਤੁਸੀਂ ਦੇਖ ਰਹੇ ਆ ਵੀ ਟਰੈਕਟਰ ਪੂਰੀ ਰੇਲ ਬੰਨ੍ਹ ਕੇ, ਲਾਈਨ ਬੰਨ੍ਹ ਕੇ ਆ ਰਹੇ ਆ। ਔਰ ਤੁਸੀਂ ਦੇਖਿਓ 1 ਤਰੀਕ ਨੂੰ ਜਿਹੜਾ ਕਮਲ ਦੇ ਫੁੱਲ ਦੇ ਵੋਟਾਂ ਆ, ਉਹ ਵੀ ਇੱਦਾਂ ਰੇਲ ਵਾਂਗੂ ਪੂਰੀ ਲਾਈਨ ਬੱਝ ਕੇ ਪੈਣੀਆਂ ਆ ਤੇ 1 ਨੰਬਰ ਤੇ ਸਾਡਾ ਫੁੱਲ ਦਾ ਬਟਨ ਆ ਤੇ 1 ਨੰਬਰ ਦੀ ਲੀਡ ਰਹਿਣੀ ਆ।
ਤੇ ਇਹ ਵੀ ਅਗਲੀ ਗੱਲ ਆ, ਇਹ ਵੀ ਅਗਲੀ ਗੱਲ ਆ ਵੀ ਤੁਸੀਂ ਜਿਹਦਾ ਕਿਸਾਨਾਂ ਦਾ ਰੌਲਾ ਚੱਲਦਾ ਪੰਜਾਬ ਦੇ ਅੰਦਰ, ਅੱਜ ਤੁਸੀਂ ਦੇਖਿਆ ਵੀ ਕਿਸਾਨ ਹੀ ਕਿਸਾਨ ਆਇਆ। ਹੁਣ ਇਹ ਸਮਝ ਲਓ ਵੀ ਸੋਚ ਵੀ ਬਦਲੀ ਆ ਤੇ ਦੇਸ਼ ਵੀ ਬਦਲੂਗਾ।
ਤੇ ਤੁਸੀਂ ਵੀ ਤਾਂ ਕਿਸਾਨ ਹੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਆ ਵੀ ਜਿਹੜੇ ਕਿਸਾਨ ਆ ਉਹਨਾਂ ਦੀ ਸੋਚ ਬਦਲੀ ਆ, ਹੁਣ ਦੇਸ਼ ਬਦਲੂਗਾ। ਜਿਹੜੀ ਵੀ ਹੈਗੀ ਆ ਤਰੱਕੀ ਦੇ ਵਿੱਚ ਸਾਡੀ ਜਿਹੜੀ ਭਾਰਤੀ ਜਨਤਾ ਪਾਰਟੀ ਸਰਕਾਰ ਆ, ਉਹ ਕਿਸਾਨ ਹੇਤੂ ਆ, ਕਿਸਾਨ ਪੱਖੀ ਆ, ਕਿਸਾਨਾਂ ਲਈ ਚੰਗਾ ਕੰਮ ਕਰਦੀ ਆ ਔਰ ਕਿਸਾਨਾਂ ਨੂੰ ਸਮਝ ਆ ਰਹੀ ਆ।
1 ਜੂਨ ਨੂੰ ਹੋਣ ਜਾ ਰਹੀਆਂ ਲੋਕ ਸਭਾ ਇਲੈਕਸ਼ਨ ਨੂੰ ਲੈ ਕੇ ਅਨੀਤਾ ਸੋਮ ਪ੍ਰਕਾਸ਼, ਜੋ ਕਿ ਬੀਜੇਪੀ ਦੇ ਕੈਂਡੀਡੇਟ ਨੇ, ਉਹਨਾਂ ਦੇ ਹੱਕ ਵਿੱਚ ਇੱਕ ਬਹੁਤ ਵੱਡੀ ਇੱਕ ਟਰੈਕਟਰ ਰੈਲੀ ਕੱਢ ਕੇ ਇਹ ਸੰਦੇਸ਼ ਦਿੱਤਾ ਗਿਆ ਕਿ ਕਿਸਾਨ ਜਿੱਥੇ ਕਿਹਾ ਜਾਂਦਾ ਸੀ ਕਿ ਭਾਜਪਾ ਦੇ ਨਾਲ ਨਹੀਂ ਹੈਗੇ ਜਾਂ ਅਨੀਤਾ ਸੋਮ ਪ੍ਰਕਾਸ਼ ਦੇ ਨਾਲ ਨਹੀਂ ਹੈਗੇ, ਉਹ ਇੱਕ ਮੈਸੇਜ ਦਿੱਤਾ ਗਿਆ ਕਿ ਕਿਸਾਨ ਇੰਨੇ ਟਰੈਕਟਰ ਲੈ ਕੇ ਇਸ ਜਿਹੜਾ ਰੋਡ ਸ਼ੋਅ ਸੀ ਕਹਿ ਸਕਦੇ ਆ, ਉਹਦੇ ਵਿੱਚ ਜਿਹੜੇ ਆ ਉਹ ਪਹੁੰਚੇ ਆ। ਸੋਮ ਪ੍ਰਕਾਸ਼ ਜੀ, ਕਿੱਦਾਂ ਲੱਗਾ, ਕੀ ਮਾਹੌਲ ਦੇਖ ਰਹੇ ਹੋ ਜੋ ਅੱਜ ਦਾ ਤੁਸੀਂ ਟਰੈਕਟਰ ਰੈਲੀ ਜਿਹੜੀ ਆ ਉਹ ਆਯੋਜਿਤ ਕੀਤੀ ਹੈ?
ਪੰਜਾਬ ਦੇ ਹੁਸ਼ਿਆਰਪੁਰ ਪਾਰਲੀਮੈਂਟ ਕੰਸਟੀਚੁਐਂਸੀ ਦੇ ਫਗਵਾੜਾ ਵਿੱਚ ਬਹੁਤ ਵੱਡਾ ਟਰੈਕਟਰ ਮਾਰਚ ਅੱਜ ਕਿਸਾਨਾਂ ਵੱਲੋਂ ਕੱਢਿਆ ਗਿਆ, ਕਿਸਾਨਾਂ ਦੇ ਬੱਚਿਆਂ ਵੱਲੋਂ ਕੱਢਿਆ ਗਿਆ ਔਰ ਬਹੁਤ ਖੁਸ਼ੀ ਨਾਲ ਭਾਰਤੀ ਜਨਤਾ ਪਾਰਟੀ ਦੇ ਝੰਡੇ ਲਾ ਕੇ ਉਹਨਾਂ ਨੇ ਮਾਰਚ ਕੱਢਿਆ, ਜਿਹਦਾ ਪ੍ਰਤੀਕ ਹੈ ਕਿ ਇਹ ਬਹੁਤ ਲੋਕ ਪਿੰਡਾਂ ਵਿੱਚੋਂ ਭਾਰਤੀ ਜਨਤਾ ਪਾਰਟੀ ਦੀ ਸਪੋਰਟ ਕਰ ਰਹੇ ਨੇ ਔਰ ਮੋਦੀ ਜੀ ਦੀਆਂ ਨੀਤੀਆਂ ਵਿੱਚ ਉਹਦਾ ਵਿਸ਼ਵਾਸ ਪ੍ਰਗਟ ਕਰ ਰਹੇ ਨੇ।
ਤੇ ਕੀ ਲੱਗਦਾ, ਤੁਸੀਂ ਪੂਰੇ ਹਲਕੇ ਦੇ ਵਿੱਚ ਜਦੋਂ ਜਾਂਦੇ ਹੋ, ਕੀ ਮਾਹੌਲ ਲੱਗਦਾ ਭਾਜਪਾ ਨੂੰ ਲੈ ਕੇ, ਕਿ ਕਿਸ ਤਰੀਕੇ ਨਾਲ ਲੋਕੀ ਦੇਖਦੇ ਨੇ? ਤੁਸੀਂ ਪਿਛਲੇ 5 ਸਾਲ ਮੰਤਰੀ ਵੀ ਰਹੇ, ਐਮਪੀ ਸੀਗੇ, ਮੰਤਰੀ ਵੀ ਰਹੇ, ਆਪਣੇ ਏਰੀਆ 'ਚ ਕੰਮ ਵੀ ਕੀਤੇ, ਕਿੱਦਾਂ ਦਾ ਰਿਪੋਰਟ ਕਾਰਡ ਤੁਹਾਨੂੰ ਇਲਾਕੇ 'ਚੋਂ ਵਾਪਸ ਮਿਲ ਰਿਹਾ?
ਉਹਨਾਂ ਲੋਕਾਂ ਵੱਲੋਂ ਬਹੁਤ ਅੱਛਾ ਰਿਸਪੌਂਸ ਸਾਰੇ ਹਲਕਿਆਂ ਵਿੱਚੋਂ, ਨੌ ਹਲਕਿਆਂ ਵਿੱਚੋਂ ਬਹੁਤ ਵਧੀਆ ਰਿਸਪੌਂਸ ਮਿਲਦਾ। ਦਿਨ ਬਾਈ ਦਿਨ ਲੋਕੀ ਹੋਰ ਪਿਆਰ ਸਤਿਕਾਰ ਦੇ ਰਹੇ ਨੇ। ਜਿੱਥੇ ਵੀ ਜਾਂਦੇ ਹਾਂ, ਲੋਕੀ ਪਿਆਰ ਨਾਲ ਮਿਲਦੇ ਨੇ ਔਰ ਭਾਰਤੀ ਜਨਤਾ ਪਾਰਟੀ ਦੀ ਨੀਤੀਆਂ ਵਿੱਚ ਵਿਸ਼ਵਾਸ ਪ੍ਰਗਟ ਕਰਦੇ ਨੇ।
9 ਹਲਕਿਆਂ 'ਚੋਂ ਕੀ ਲੱਗਦਾ ਕਿ ਵੀ ਸਾਰੇ ਹਲਕਿਆਂ 'ਚੋਂ ਲੀਡ ਆਏਗੀ ਜਾਂ ਮੁਕਾਬਲਾ ਕਿਹਦੇ ਨਾਲ ਲੱਗਦਾ ਤੁਹਾਨੂੰ?
ਦੇਖੋ, ਨੌ ਹਲਕੇ ਵੱਖਰੇ ਵੱਖਰੇ ਹੁੰਦੇ ਨੇ ਤੇ ਅਸੀਂ ਆਪਣੀ ਗੱਲ ਕਰਨੀ ਹੈ, ਲੋਕਾਂ ਵੱਲੋਂ ਰਿਸਪੌਂਸ ਬਹੁਤ ਵਧੀਆ, ਬਾਕੀ ਵੋਟਾਂ ਦੀ ਗਿਣਤੀ ਦਾ ਪਤਾ ਲੱਗੇਗਾ।
ਅੱਗੇ ਮੈਡਮ ਕੰਪੇਨਿੰਗ ਜਿਹੜੀ ਆ ਤੁਹਾਡੇ ਨਾਲ ਹੋ ਕੇ ਕਰਦੇ ਹੁੰਦੇ ਸੀ, ਅੱਜ ਤੁਸੀਂ ਉਹਨਾਂ ਨਾਲ ਹੋ ਕੇ ਕਰਦੇ ਹੋ, ਕਿਤੇ ਲੱਗਦਾ ਕਿ ਵੀ ਮਾਣ ਮਹਿਸੂਸ ਹੁੰਦਾ ਵੀ ਜੇ ਪਿਛਲੀ ਵਾਰ ਮੈਨੂੰ ਜਿਤਾਇਆ ਸੀ, ਐਤਕੀ ਮੈਂ ਤੁਹਾਨੂੰ ਜਿਤਾ ਕੇ ਭੇਜਣਾ?
ਦੇਖੋ, ਇਹ ਤਾਂ ਹੈ, ਜਿੱਦਾਂ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਨਾਲ ਪਿਛਲੀ ਵਾਰੀ ਜਿੱਤ ਹੋਈ ਸੀ, ਇਸ ਵਾਰੀ ਮੋਦੀ ਸਾਹਿਬ ਨੇ ਕੰਮ ਇੰਨੇ ਜ਼ਿਆਦਾ ਕੀਤੇ ਨੇ ਔਰ ਸਾਰੀ ਦੁਨੀਆ 'ਚ ਭਾਰਤ ਦਾ ਨਾਂ ਚਮਕਾਇਆ। ਦੁਨੀਆ ਭਰ ਦੇ ਲੋਕ ਉਹਨਾਂ ਨੂੰ ਸਭ ਤੋਂ ਸੂਝਵਾਨ, ਸਭ ਤੋਂ ਪ੍ਰਭਾਵਸ਼ਾਲੀ ਨੇਤਾ ਮੰਨਦੇ ਹਨ। ਇਸ ਕਰਕੇ ਪੰਜਾਬ ਦੇ ਲੋਕ ਵੀ ਉਸੇ ਭਾਵਨਾ ਨੂੰ ਪ੍ਰਗਟ ਕਰਦੇ ਹੋਏ ਉਹਨਾਂ ਦਾ ਵਿਸ਼ਵਾਸ ਪ੍ਰਗਟ ਕਰਨਗੇ ਔਰ ਉਹਨਾਂ ਨੂੰ ਜਿੱਤ ਪ੍ਰਾਪਤ ਕਰਾਉਣਗੇ।
ਜਦੋਂ ਆਪਾਂ ਗਰਾਊਂਡ ਦੇ ਉੱਤੇ ਜਾਂਦੇ ਹਾਂ, ਲੋਕਾਂ ਨੂੰ ਮਿਲਦੇ ਹਾਂ, ਕੀ ਲੱਗਦਾ ਕਿ ਜਿਹੜਾ ਰਾਮ ਮੰਦਿਰ ਦਾ ਮੁੱਦਾ, ਉਸ ਨੂੰ ਲੈ ਕੇ ਰਾਮ ਮੰਦਿਰ ਜੇ ਬਣਿਆ, ਉਸ ਨੂੰ ਲੈ ਕੇ ਲੋਕਾਂ ਵਿੱਚ ਉਤਸ਼ਾਹ ਦੇਖਣ ਨੂੰ ਮਿਲਦਾ ਹੈ?
ਇਕੱਲੇ ਰਾਮ ਮੰਦਿਰ ਦੀ ਗੱਲ ਨਹੀਂ ਹੈ। ਰਾਮ ਮੰਦਿਰ ਤਾਂ ਬਹੁਤ ਵੱਡੀ ਗੱਲ ਹੈ। 500 ਸਾਲਾਂ ਦੀ ਲੜਾਈ ਝਗੜੇ ਤੋਂ ਬਾਅਦ ਇਹ ਸਹਿਜ ਅਵਸਥਾ 'ਚ ਹੱਲ ਹੋਇਆ ਮਸਲਾ ਔਰ ਮੰਦਿਰ ਬਣ ਕੇ ਤਿਆਰ ਹੋਇਆ। ਇਹਦੇ ਨਾਲ ਹੀ ਹੋਰ ਬਹੁਤ ਸਾਰੇ ਕੰਮ, ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਣਾ ਆਪਣੇ ਆਪ 'ਚ ਬਹੁਤ ਵੱਡੀ ਗੱਲ ਸੀ। 70 ਸਾਲ ਆਪਾਂ ਅਰਦਾਸਾਂ ਕਰਦੇ ਰਹੇ, ਜਿਹੜੇ ਗੁਰਦੁਆਰਿਆਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦਾ ਮਾਣ ਨਰਿੰਦਰ ਭਾਈ ਮੋਦੀ ਜੀ ਨੂੰ ਮਿਲਿਆ। ਔਰ 84 ਦੇ ਦੰਗਿਆਂ ਦੀ ਗੱਲ ਜਿਹੜੀ ਸੀ, ਸੈਂਕੜੇ ਲੋਕਾਂ ਨੂੰ ਗਲਾਂ 'ਚ ਟਾਇਰ ਪਾ ਕੇ ਸਾੜਿਆ ਗਿਆ, ਉਹਨਾਂ ਨੂੰ ਸਜ਼ਾਵਾਂ ਦੇਣ ਦਾ ਕੰਮ ਵੀ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਨੇ ਕੀਤਾ। ਇਸ ਕਰਕੇ ਇੱਕ ਧਰਮ ਦੀ ਗੱਲ ਨਹੀਂ, ਜਿੱਥੇ ਰਾਮ ਮੰਦਿਰ ਬਣਾਇਆ ਉੱਥੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਔਰ ਗੁਰੂ ਪੁੱਤਰਾਂ ਦੀ ਜਿਹੜੀ ਵੱਡੀ ਕੁਰਬਾਨੀ ਹੈ, ਉਹ ਜੋ ਵੀਰ ਬਾਲ ਦਿਵਸ ਮਨਾ ਕੇ ਸਾਰੀ ਦੁਨੀਆ 'ਚ ਉਹਨਾਂ ਦੀ ਕੁਰਬਾਨੀ ਦੀ ਮਹਿਮਾ ਹੋਈ ਹੈ, ਲੋਕਾਂ ਨੂੰ ਪਤਾ ਲੱਗਿਆ।
ਲੱਗਦਾ ਕਿ ਵੱਡੇ ਮਾਰਜਨ ਨਾਲ ਜਿੱਤੋਗੇ, ਕਿੰਨਾ ਕੁ ਮਾਰਜਨ ਲੈ ਕੇ ਆਉਂਗੇ?
ਦੇਖੋ, ਮੈਂ ਕੋਈ ਜੋਤਸ਼ੀ ਤਾਂ ਹੈ ਨਹੀਂ, ਅਸੀਂ ਮਿਹਨਤ ਕਰ ਰਹੇ ਹਾਂ, ਲੋਕਾਂ ਦਾ ਰਿਸਪੌਂਸ ਵਧੀਆ, ਸਾਨੂੰ ਰਿਜ਼ਲਟ ਆਏਗਾ, ਬਹੁਤ ਚੰਗਾ ਰਿਜ਼ਲਟ ਆਏਗਾ।
ਧੰਨਵਾਦ ਜੀ। ਇਹ ਸਨ ਸੋਮ ਪ੍ਰਕਾਸ਼ ਜੀ, ਕੇਂਦਰੀ ਮੰਤਰੀ, ਜਿਨ੍ਹਾਂ ਨੇ ਕਿਹਾ ਕਿ ਜਿੱਥੇ ਇਕੱਲੇ ਰਾਮ ਮੰਦਰ ਦਾ ਮੁੱਦਾ ਨਹੀਂ, ਸਾਰੇ ਧਰਮਾਂ ਨੂੰ ਲੈ ਕੇ ਮੋਦੀ ਜੀ ਨੇ ਕੰਮ ਕੀਤਾ ਹੈ ਤੇ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਣਗੇ ਤੇ ਜਿਹੜਾ ਵੱਡੇ ਮਾਰਜਨ ਦੇ ਨਾਲ ਲੋਕ ਸਭਾ ਸੀਟ ਹੁਸ਼ਿਆਰਪੁਰ ਜਿਹੜੀ ਹੈ ਜਿੱਤ ਕੇ ਉਹ ਮੋਦੀ ਜੀ ਦੀ ਝੋਲੀ ਪਾਉਣਗੇ।